ਬਹੁਤ ਹੀ ਸਤਿਕਾਰਯੋਗ ਮੁਲਾਜ਼ਮ ਸਾਥੀਓ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਧੰਨਵਾਦ ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਸਾਂਝੇ ਫਰੰਟ ਦਾ, ਜਿਨ੍ਹਾਂ ਨੂੰ ਅਸੀਂ ਅਪੀਲ ਕੀਤੀ ਸੀ ਕਿ ਪੁਰਾਣੀ ਪੈਨਸ਼ਨ ਦੇ ਮੁੱਦੇ ਨੂੰ ਇੱਕ ਨੰਬਰ ਤੇ ਲੈ ਕੇ ਆਓ, ਤਾਂ ਜੋ ਇਕੱਠੇ ਹੋ ਕੇ ਲੜਾਈ ਲੜੀ ਜਾ ਸਕੇ, ਤੇ ਉਹਨਾਂ ਨੇ ਮੰਗ ਨੂੰ ਸਵੀਕਾਰ ਕਰਦੇ ਹੋਏ ਪੁਰਾਣੀ ਪੈਨਸ਼ਨ ਦੇ ਮੁੱਦੇ ਨੂੰ ਇੱਕ ਨੰਬਰ ਤੇ ਲੈ ਕੇ ਆਏ। ਉਹਦੇ ਨਾਲ ਨਾਲ ਕਿਸਾਨ ਨੇਤਾ ਰੁਲਦੂ ਸਿੰਘ ਮਾਨਸਾ ਜੀ, ਕਿਉਂਕਿ ਅਸੀਂ ਪੰਜ ਤਰੀਕ ਦੀ ਰੈਲੀ ਰੱਖੀ ਸੀ, ਉਹਨਾਂ ਨੇ ਸੰਦੇਸ਼ ਵੀ ਜਾਰੀ ਕੀਤਾ ਸੀ ਪੰਜ ਤਰੀਕ ਦੇ ਲਈ ਆਉਣ ਦਾ। ਸੋ ਅਸੀਂ ਉਹ ਰੈਲੀ ਰੱਦ ਕਰਕੇ ਚਾਰ ਨੂੰ ਸਮਰਥਨ ਕੀਤਾ। ਅੱਜ ਉਹ ਸਾਡੇ ਸੱਦੇ ਦੇ ਉੱਤੇ ਇਸ ਰੈਲੀ ਦੇ ਵਿੱਚ ਆਏ ਨੇ। ਸੋ ਸਾਂਝੇ ਫਰੰਟ ਵੱਲੋਂ ਤੇ ਸੀਪੀਐਫ ਕਰਮਚਾਰੀ ਯੂਨੀਅਨ ਵੱਲੋਂ ਉਹਨਾਂ ਦਾ ਬਹੁਤ ਬਹੁਤ ਜੀ ਆਇਆਂ ਨੂੰ, ਕਿਉਂਕਿ ਜਦੋਂ ਜਦੋਂ ਪੰਜਾਬ ਦੇ ਵਿੱਚ ਜਾਂ ਦੇਸ਼ ਦੇ ਵਿੱਚ ਕਿਸਾਨਾਂ ਨੇ ਹਾਅ ਦਾ ਨਾਰਾ ਮਾਰਿਆ, ਉਦੋਂ ਉਦੋਂ ਮੁਲਾਜ਼ਮ ਵੀ ਨਾਲ ਖੜੇ। ਬੇਸ਼ੱਕ ਨਾਰਾ ਇੱਕ ਲੱਗਦਾ ਰਿਹਾ, ਕਿਸਾਨ ਤੇ ਮਜ਼ਦੂਰ ਏਕਤਾ, ਪਰ ਇਸ ਵਾਰ ਦੇ ਸੰਘਰਸ਼ ਦੇ ਵਿੱਚ ਨਾਰਾ ਬਦਲਿਆ ਗਿਆ ਹੈ। ਉਹ ਨਾਰੇ ਦੇ ਨਾਲ ਜਵਾਬ ਦਿੱਤਾ ਜਾ ਰਿਹਾ ਹੈ, ਕਿਸਾਨ ਮੁਲਾਜ਼ਮ ਮਜ਼ਦੂਰ ਏਕਤਾ ਜਿੰਦਾਬਾਦ। ਕਿਉਂਕਿ ਨੀਤੀਆਂ ਕੋਈ ਵੀ ਹੋਣ, ਜਿਹੜੀ ਨੀਤੀ ਕਿਸਾਨੀ ਨੂੰ ਪ੍ਰਭਾਵਿਤ ਕਰਦੀ ਏ, ਉਹ ਨੀਤੀ ਮੁਲਾਜ਼ਮਾਂ ਦੇ ਚੁੱਲ੍ਹੇ ਨੂੰ ਵੀ ਪ੍ਰਭਾਵਿਤ ਕਰਦੀ ਏ। ਜਿਹੜੀ ਨੀਤੀ ਮੁਲਾਜ਼ਮ ਨੂੰ ਪ੍ਰਭਾਵਿਤ ਕਰਦੀ ਏ, ਉਹ ਨੀਤੀ ਮਜ਼ਦੂਰ ਦੇ ਚੁੱਲ੍ਹੇ ਨੂੰ ਵੀ ਪ੍ਰਭਾਵਿਤ ਕਰਦੀ ਏ।